So welcome back to our YouTube channel. ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸ਼੍ਰੀ ਗੁਰੂ ਅਮਰਦਾਸ ਜੀ ਦਾ ਅਗਲਾ ਸ਼ਲੋਕ ਪੜ੍ਹਨ ਜਾ ਰਹੇ ਹਾਂ, ਜੋ ਕਿ 10ਵੀਂ ਦੀ PSEB ਦੇ ਬੁੱਕ ਦੇ ਵਿੱਚ ਸਾਨੂੰ ਦਿੱਤਾ ਹੋਇਆ ਹੈ। ਤੇ ਅੱਜ ਇਹ ਵਾਲਾ ਸ਼ਲੋਕ ਪੜ੍ਹ ਕੇ ਸ਼੍ਰੀ ਗੁਰੂ ਅਮਰਦਾਸ ਜੀ ਵੀ ਹੋ ਜਾਣਗੇ ਬੁੱਕ ਵਾਲੇ, ਠੀਕ ਹੈ। ਹਾਂਜੀ, ਤਾਂ ਸਟਾਰਟ ਕਰਦੇ ਹਾਂ ਰਾਜੇ। ਸ਼ਲੋਕ ਹੈਗਾ ਜੀ, ਕਿਰਪਾ ਕਰਕੇ ਬਖਸ਼ ਲੈ। ਤੇ ਇੱਥੇ ਲਿਖਿਆ ਹੋਇਆ ਜੀ, ਸ਼ਲੋਕ ਵਾਰਾਂ ਤੋਂ ਵਧੀਕ, ਮਹੱਲਾ ਤੀਜਾ, ਮਹੱਲਾ ਤੀਜਾ ਸ਼੍ਰੀ ਗੁਰੂ ਅਮਰਦਾਸ ਜੀ। ਤੇ ਕਹਿੰਦੇ ਜਿਹੜਾ ਸ਼ਲੋਕ ਆ ਨਾ, ਇਹ ਵਾਰਾਂ ਵਧੀਕ ਦੇ ਵਿੱਚੋਂ ਲਿਆ ਗਿਆ ਹੈ। ਤਾਂ ਹਾਂਜੀ, ਆਪਾਂ ਪੜ੍ਹਦੇ ਹਾਂ ਸ਼ਲੋਕ। ਅਸੀਂ ਖਤ ਬਹੁਤ ਕਮਾਵਦੇ, ਅੰਤ ਨ ਪਾਰਾਵਾਰ। ਹਰਿ ਕਿਰਪਾ ਕਰਕੇ ਬਖਸ਼ ਲੈ, ਹਿਉ ਪਾਪ ਵੱਡ ਗੁਨਹਗਾਰ। ਹਰਿ ਜੀਉ ਲੇਖ ਵਾਰ ਨ ਆਵੇ, ਤੂੰ ਬਖਸ਼ ਮਿਲਾਵਨਹਾਰ। ਗੁਰ ਤੁਠ ਹਰਿ ਪ੍ਰਭ ਮੇਲਿਆ, ਸਭ ਕਿਲਵਿਖ ਕਟ ਵਿਕਾਰ। ਜਿਨਾ ਹਰਿ ਹਰਿ ਨਾਮ ਧਿਆਇਆ, ਜਨ ਨਾਨਕ ਤਿਨ ਜੈਕਾਰ। ਤਾਂ ਇਹ ਹੈਗਾ ਸੀ ਜੀ ਸ਼ਲੋਕ ਕਿਰਪਾ ਕਰਕੇ ਬਖਸ਼ ਲੈ। ਤੇ ਹੁਣ ਆਪਾਂ ਇਸ ਦੀ ਅਰਥਾਵਲੀ ਪੜ੍ਹਾਂਗੇ। ਹਾਂਜੀ, ਤਾਂ ਅਰਥਾਵਲੀ ਪੜ੍ਹਦੇ ਹਾਂ ਆਪਾਂ ਰਾਜੇ, ਠੀਕ ਹੈ। ਖਤੇ, ਖਤੇ ਦਾ ਅਰਥ ਹੁੰਦਾ ਹੈ ਜੀ ਭੁੱਲਾਂ, ਜੋ ਵੀ ਪਾਪ ਹੋਏ ਹਨ। ਲੇਖ ਵਾਰ ਨਾ ਆਵੇ, ਲੇਖ ਵਾਰ ਨਾ ਆਵੇ ਦਾ ਮਤਲਬ ਹੈਗਾ ਜੀ ਲੇਖਾ ਕੀਤੀਆਂ ਪੂਰੀ ਨਹੀਂ ਪੈ ਸਕਦੀ। ਗੁਰ ਤੁਠੇ ਮਤਲਬ ਕਿ ਕਿਰਪਾਲੂ ਹੋ ਕੇ, ਕਿਲਵਿਖ ਦਾ ਅਰਥ ਹੁੰਦਾ ਹੈ ਜੀ ਪਾਪ। ਤਾਂ ਆਪਾਂ ਜਿਹੜਾ ਹੈ ਅਰਥ ਪੜ੍ਹਦੇ ਹਾਂ, ਠੀਕ ਹੈ ਜੀ, ਆਓ ਪੜ੍ਹਦੇ ਹਾਂ ਆਪਾਂ। ਇਸ ਸ਼ਲੋਕ ਵਿੱਚ ਸ਼੍ਰੀ ਗੁਰੂ ਅਮਰਦਾਸ ਜੀ ਨੇ ਉਸ ਪਰਮਾਤਮਾ ਪਾਸੋਂ ਬਖਸ਼ਿਸ਼ ਦੀ ਮੰਗ ਕੀਤੀ ਹੈ ਕਿ ਸਾਨੂੰ ਬਖਸ਼। ਉਸ ਪਰਮਾਤਮਾ ਨੂੰ ਕਿਹਾ ਕਿ ਸਾਨੂੰ ਕੀ ਕਰ, ਬਖਸ਼। ਉਹ ਕਹਿੰਦੇ ਹਨ ਕਿ ਅਸੀਂ ਜੀਵ ਸੰਸਾਰ ਦੇ ਵਿੱਚ ਅਨੇਕਾਂ ਭੁੱਲਾਂ ਤੇ ਪਾਪ ਕਰਦੇ ਹਾਂ। ਗੁਰੂ ਜੀ ਕਹਿੰਦੇ ਨੇ ਕਿ ਜੋ ਇਹ ਮਨੁੱਖ ਹੈ, ਠੀਕ ਹੈ, ਜੋ ਇਹ ਜੀਵ ਨੇ, ਕੀ ਕਰਦੇ ਨੇ ਸੰਸਾਰ ਵਿੱਚ ਆ ਕੇ ਬਹੁਤ ਹੀ ਭੁੱਲਾਂ ਹੁੰਦੀਆਂ ਨੇਗੀਆਂ, ਬਹੁਤ ਹੀ ਕੀ ਹੁੰਦੇ ਨੇ ਜੀ, ਪਾਪ ਹੁੰਦੇ ਨੇ, ਠੀਕ ਹੈ। ਉਸ ਦੀਆਂ ਭੁੱਲਾਂ ਬੇਸ਼ੁਮਾਰ ਹਨ, ਬਹੁਤ ਜ਼ਿਆਦਾ ਭੁੱਲਾਂ ਨੇ, ਬੇਸ਼ੁਮਾਰ ਨੇ ਭੁੱਲਾਂ। ਗੁਰੂ ਜੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਨ, ਉਸ ਪਰਮਾਤਮਾ ਅੱਗੇ ਅਰਦਾਸ ਕਰਦੇ ਹਨ ਕਿ ਪ੍ਰਭੂ ਤੂੰ ਮਿਹਰ ਕਰਕੇ ਸਾਨੂੰ ਜੀਵਾਂ ਨੂੰ ਬਖਸ਼ ਲੈ। ਕਿਉਂ ਬਖਸ਼ ਲੈ? ਕਿਉਂਕਿ ਅਸੀਂ ਬਹੁਤ ਹੀ ਭੁੱਲਾਂ ਚੁੱਕਾਂ ਕਰਦੇ ਹਾਂ, ਬਹੁਤ ਪਾਪ ਕਰਦੇ ਹਾਂ, ਬੇਸ਼ੁਮਾਰ ਪਾਪ ਕਰਦੇ ਹਾਂ, ਤਾਂ ਸਾਨੂੰ ਕੀ ਕਰ ਲੈ ਤੂੰ, ਬਖਸ਼ ਲੈ। ਅਸੀਂ ਪਾਪੀ ਤੇ ਗੁਨਾਹਗਾਰ ਹਾਂ।
ਇਹ ਮਨੁੱਖ, ਇਹ ਜੀਵ ਕਿੰਨਾ ਪਾਪੀ ਹੈ, ਕਿੰਨਾ ਗੁਨਾਹਗਾਰ ਹੈ, ਤੂੰ ਆਪਣੀ ਕਿਰਪਾ ਕਰਕੇ ਸਾਨੂੰ ਬਖਸ਼ ਲੈ। ਸਾਡੇ ਕੀਤੇ ਕਰਮਾਂ ਦੇ ਲੇਖੇ ਰਾਹੀਂ ਤਾਂ ਕਦੇ ਸਾਡੀ ਬਖਸ਼ਿਸ਼ ਦੀ ਵਾਰੀ ਵੀ ਨਹੀਂ ਆ ਸਕਦੀ। ਕਹਿੰਦੇ ਮਤਲਬ ਕਿ ਜਿਸ ਤਰ੍ਹਾਂ ਦੇ ਸਾਡੇ ਕਰਮ ਨੇ ਨਾ, ਕਰਮਾਂ ਦੇ ਲੇਖਾਂ ਦੇ ਅਨੁਸਾਰ ਅਸੀਂ ਇੰਨੀਆਂ ਭੁੱਲਾਂ, ਮਤਲਬ ਹੈ ਨਾ, ਪਾਪ ਕੀਤੇ ਹੋਏ ਨੇ ਕਿ ਸਾਡੀ ਤਾਂ ਵਾਰੀ ਨਹੀਂ ਆ ਸਕਦੀ ਉਹ ਬਖਸ਼ਣ ਦੀ। ਇਸ ਲਈ ਹੇ ਪ੍ਰਭੂ, ਤੂੰ ਸਾਡੀਆਂ ਜਿੰਨੀਆਂ ਵੀ ਭੁੱਲਾਂ ਨੇ, ਜਿੰਨੇ ਵੀ ਔਗਣ ਨੇ, ਠੀਕ ਹੈ, ਉਹਨਾਂ ਨੂੰ ਬਖਸ਼ ਦੇ ਅਤੇ ਉਹ ਸਭ ਕੁਝ ਬਖਸ਼ ਕੇ ਚਰਨਾਂ ਦੇ ਵਿੱਚ ਥਾਂ ਦੇਣ ਦੀ ਕੀ ਕਰੋ? ਕਿਰਪਾਲਤਾ ਕਰੋ, ਕਿਰਪਾ ਕਰਨ। ਠੀਕ ਹੈ ਜੀ। ਜਿਸ ਕਿਸੇ ਮਨੁੱਖ ਉੱਤੇ ਗੁਰੂ ਪ੍ਰਸੰਨ ਹੁੰਦਾ ਹੈ, ਜਿਹੜੇ ਵੀ ਜੀਵ, ਜਿਹੜੇ ਵੀ ਮਨੁੱਖ ਉੱਤੇ ਉਸ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ, ਉਸਨੂੰ ਜਿਹੜਾ ਜੇਕਰ ਪ੍ਰਭੂ ਮਿਲ ਜਾਂਦਾ ਹੈ, ਮਿਲਾਉਂਦਾ ਹੈ, ਤੇ ਉਸਦੇ ਜਿਹੜੇ ਵਿਕਾਰ, ਵਿਕਾਰ ਦਾ ਮਤਲਬ ਹੁੰਦਾ ਹੈ ਦੋਸ਼, ਜੋ ਵੀ ਨੈਗੇਟਿਵ ਚੀਜ਼ਾਂ ਨੇ, ਜੋ ਵੀ ਔਗੁਣ ਨੇ, ਜੋ ਵੀ ਭੁੱਲਾਂ ਨੇ, ਜੋ ਵੀ ਪਾਪ ਨੇ, ਠੀਕ ਹੈ ਜੀ, ਕੱਟ ਕੇ ਉਸਨੂੰ ਨਾਮ ਸਿਮਰਨ ਦੀ ਕੀ ਦਿੰਦਾ ਹੈ? ਦਾਤ ਦਿੰਦਾ ਹੈ। ਤੇ ਇਸ ਸ਼ਲੋਕ ਦੇ ਵਿੱਚ ਇਹੀ ਸ਼੍ਰੀ ਗੁਰੂ ਅਮਰਦਾਸ ਜੀ ਨੂੰ ਉਸ ਪਰਮਾਤਮਾ ਨੂੰ ਕਿਹਾ ਗਿਆ ਹੈ ਕਿ ਕਿਰਪਾ ਕਰਕੇ ਪਰਮਾਤਮਾ ਸਾਨੂੰ ਬਖਸ਼ ਲੈ, ਕਿਉਂਕਿ ਅਸੀਂ ਬਹੁਤ ਹੀ ਭੁੱਲਾਂ ਚੁੱਕਾਂ ਕਰਦੇ ਹਾਂ, ਬਹੁਤ ਹੀ ਅਜਿਹੇ ਕਰਮ ਕਰਦੇ ਹਾਂ, ਤਾਂ ਸਾਡੇ ਉਹ ਸਾਰੇ ਜਿੰਨੇ ਵੀ ਗੁਨਾਹ ਨੇ ਉਹਨਾਂ ਨੂੰ ਹੈ ਨਾ ਮਤਲਬ ਕਿ ਬਖਸ਼ ਅਤੇ ਆਪਣੇ ਚਰਨਾਂ ਦੇ ਵਿੱਚ ਰੱਖ ਸਾਨੂੰ। ਅਤੇ ਜਿਸ ਤਰ੍ਹਾਂ ਦੇ ਸਾਡੇ ਕਰਮ ਨੇ ਨਾ, ਤਾਂ ਉਸ ਕਰਮਾਂ ਦੇ ਅਨੁਸਾਰ ਤਾਂ ਸਾਡੀ ਬਖਸ਼ਣ ਦੀ ਵਾਰੀ ਹੀ ਨਹੀਂ ਆਉਣੀ, ਠੀਕ ਹੈ। ਅਤੇ ਜਿਸ ਉੱਪਰ ਪ੍ਰਭੂ ਦੀ ਕਿਰਪਾ ਹੁੰਦੀ ਹੈ ਅਤੇ ਉਹ ਉਸਦੇ ਵਿਕਾਰ ਕੱਟ ਕੇ ਉਸਨੂੰ ਕਾਹਦੀ ਦਾਤ ਦਿੰਦਾ ਹੈ ਜੀ? ਨਾਮ ਸਿਮਰਨ ਦੀ ਦਾਤ ਦਿੰਦਾ ਹੈ। ਤਾਂ ਇਹ ਹੈਗਾ ਸੀ ਜੀ ਸ਼ਲੋਕ ਕਿਰਪਾ ਕਰਕੇ ਬਖਸ਼ ਲੈ, ਇਹ ਵੀ ਆਪਣਾ ਕੰਪਲੀਟ ਹੋ ਚੁੱਕਿਆ। ਅਤੇ ਠੀਕ ਹੈ ਬੱਚੇ, ਪਹਿਲਾਂ ਆਪਾਂ ਪੜ੍ਹਿਆ ਸੀਗਾ ਆਨੰਦ ਭਇਆ ਮੇਰੀ ਮਾਏ, ਫਿਰ ਆਪਾਂ ਪੜ੍ਹਿਆ ਸੀ ਏ ਸਰੀਰਾ ਮੇਰਿਆ, ਅਤੇ ਅੱਜ ਆਪਾਂ ਪੜ੍ਹਿਆ ਜੀ ਕਿਰਪਾ ਕਰਕੇ ਬਖਸ਼ ਲੈ। ਅਤੇ ਹੁਣ ਬੱਚੇ ਜਿਹੜੇ ਨੈਕਸਟ ਗੁਰੂ ਜੀ ਆਉਣਗੇ, ਉਹ ਹੋਣਗੇ ਜੀ ਸ਼੍ਰੀ ਗੁਰੂ ਅਰਜਨ ਦੇਵ ਜੀ, ਅਤੇ ਉਹਨਾਂ ਦੇ ਵੀ ਆਪਾਂ ਨੂੰ ਸ਼ਲੋਕ ਦਿੱਤੇ ਗਏ ਹਨ। ਅਤੇ ਉਸ ਤੋਂ ਬਾਅਦ ਇਹਨਾਂ ਦੇ ਤਿੰਨ ਸ਼ਲੋਕ ਪੜ੍ਹ ਕੇ ਭਾਈ ਗੁਰਦਾਸ ਜੀ ਆ ਜਾਣਗੇ। ਭਾਈ ਗੁਰਦਾਸ ਜੀ ਤੋਂ ਬਾਅਦ ਦਸਵੇਂ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜੋ ਚੰਡੀ ਦੀ ਵਾਰ ਹੈ, ਉਹ ਪੜ੍ਹ ਕੇ ਸਾਡਾ ਗੁਰਮਤਿ ਕਾਵਿ ਦੇ ਵਿੱਚ ਜੋ ਦਸਵੀਂ ਦੇ ਵਿੱਚ ਸਾਹਿਤਮਾਲਾ ਦੀ ਜਿੰਨੇ ਵੀ ਸ਼ਲੋਕ ਦਿੱਤੇ ਹੋਏ ਨੇ ਗੁਰੂ ਸਾਹਿਬਾਨਾਂ ਦੇ, ਉਹ ਹੋ ਜਾਣਗੇ। ਅਤੇ ਵੀਡੀਓ ਆਪਣੇ ਫਰੈਂਡਸ ਤੱਕ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਿਆ ਕਰੋ, ਅਤੇ ਕੋਈ ਵੀ ਡਾਊਟ ਹੋਵੇ, ਕੋਈ ਵੀ ਨਿਊ ਚੀਜ਼ ਐਡ ਕਰਨੀ ਹੋਵੇ ਤਾਂ ਜ਼ਰੂਰ ਚੈਨਲ 'ਤੇ ਆ ਕੇ ਵਿਜ਼ਿਟ ਕਰਿਆ ਕਰੋ। ਵੀਡੀਓ ਪਸੰਦ ਆਈ ਹੋਈ ਤਾਂ ਲਾਈਕ ਕਰਨਾ। Thank you.